Director general police Punjab ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਲੋਂ ADGP traffic Punjab AS ਰਾਏ ਦੀ ਨਿਗਰਾਨੀ ਹੇਠ ਅੱਜ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਮੇਲੀ ਵਿੱਚ ਨਸ਼ਿਆਂ ਨੂੰ ਖਤਮ ਕਰਨ ਲਈ ਪਿੰਡਾਂ ਦੇ ਪੰਚਾਂ, ਸਰਪੰਚਾਂ ਅਤੇ ਪਿੰਡ ਵਾਸੀਆਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਵਿਅਕਤੀਆਂ ਵੱਲੋਂ ਸੁਝਾਅ ਲਏ ਗਏ ਅਤੇ ਏਡੀਜੀਪੀ ਏਐਸ ਰਾਏ ਨੇ ਗੱਲਬਾਤ ਕਰਦਿਆਂ ਕਿਹਾ ਕਿ ਬਹੁਤ ਸਾਰਥਿਕ ਲੋਕਾਂ ਦਾ ਸਹਿਯੋਗ ਯੁੱਧ ਨਸ਼ਿਆਂ ਵਿਰੁੱਧ ਮਿਲਦਾ ਜਾ ਰਿਹਾ ਹੈ ਤੇ ਕਿਹਾ ਕਿ ਜਿਸ ਤਰ੍ਹਾਂ ਨਵਾਂ ਸ਼ਹਿਰ ਦੇ ਕਾਲਰਾਂ ਮੁਹੱਲੇ ਅਤੇ ਕਸਬਾ ਔੜ ਵਿਖੇ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਗਈਆਂ ਸਨ, ਉਹਨਾਂ ਨੂੰ ਸਰਕਾਰ ਵੱਲੋਂ ਜ਼ਬਤ ਵੀ ਕੀਤਾ ਜਾ ਰਿਹਾ ਹੈ। ਜੋ ਨਾਜਾਇਜ਼ ਉਸਾਰੀਆਂ ਕੀਤੀਆਂ ਗਈਆਂ ਸਨ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ।
ਅੱਜ ADGP sir AS Rai sir ਦੀ ਅਗਵਾਈ ਹੇਠ ਨਵਾਂਸ਼ਹਿਰ BANGA ਦੇ ਵਿੱਚ ਸੰਪਰਕ ਮੀਟਿੰਗ ਕੀਤੀ ਗਈ। ਇਹਦੇ ਵਿੱਚ ਜੋ ਵੀ ਸਾਡੇ ਨਸ਼ਿਆਂ ਦੇ ਰਿਲੇਟਡ ਅਸੀਂ ਕਾਰਵਾਈ ਕੀਤੀ ਹੈਗੀ ਹੈ, ਉਹ ਪਬਲਿਕ ਦੇ ਨਾਲ ਅਸੀਂ ਸਾਂਝਾ ਕੀਤਾ ਤੇ ਅਸੀਂ ਪਬਲਿਕ ਦੇ ਵੀ ਵਿਊਜ਼ ਲਏ ਕਿ ਇਹਨੂੰ ਅਸੀਂ ਹੋਰ ਕਿੱਦਾਂ ਵਧਾ ਸਕਦੇ ਹਾਂ। ਤੇ ਅਸੀਂ ਪਬਲਿਕ ਨੂੰ ਇਹ ਵੀ ਜਾਣਕਾਰੀ ਦਿੱਤੀ ਕਿ ਕਿੱਦਾਂ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਤੇ ਟੀਚਰਸ ਦਾ ਰੋਲ ਹੈਗਾ, ਪੇਰੈਂਟਸ ਦਾ ਰੋਲ ਹੈਗਾ ਕਿ ਉਹ ਬੱਚਿਆਂ ਨੂੰ ਜਾਗਰੂਕ ਕਰ ਸਕਦੇ ਆ। ਤੇ ਸਾਨੂੰ ਇਹਦਾ ਬੜਾ ਅੱਛਾ ਪਬਲਿਕ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਕਾਫੀ ਜ਼ਿਆਦਾ ਲੋਕ ਜਿਹੜਾ ਬੰਗੇ ਦੇ ਆਸ-ਪਾਸ ਪਿੰਡਾਂ ਤੋਂ ਆਏ ਹੋਏ ਸੀਗੇ ਤੇ ਉਹਨਾਂ ਨੇ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਇਸ ਕਾਰਵਾਈ ਦੀ ਵੀ ਸ਼ਲਾਘਾ ਕੀਤੀ ਹੈਗੀ।
ਸਰ, ਕੀ ਲੱਗਦਾ ਤੁਹਾਨੂੰ ਹੁਣ ਇਹ ਨਸ਼ੇ ਦੇ ਖਿਲਾਫ ਇੱਕ ਲੋਕ ਲਹਿਰ ਬਣਦੀ ਜਾ ਰਹੀ ਹੈ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਬਲਿਕ ਦਾ ਬਹੁਤ ਪੋਜ਼ਿਟਿਵ ਰਿਸਪੌਂਸ ਹੈਗਾ। ਜਿੱਦਾਂ ਕਿ ਜਿਹੜੀ ਇੱਕ punjab ਗਵਰਨਮੈਂਟ ਵੱਲੋਂ ਇੱਕ ਸੇਫ ਹੈਲਪਲਾਈਨ ਵੀ ਸਟਾਰਟ ਕੀਤੀ ਗਈ ਹੈ, ਸਾਨੂੰ ਉਸ ਦੇ ਉੱਤੇ ਵੀ ਬੜੀ ਇਨਫੋਰਮੇਸ਼ਨ ਆ ਰਹੀ ਹੈ। ਪਬਲਿਕ ਸਾਨੂੰ ਪਰਸਨਲੀ ਆ ਕੇ ਮਿਲਦੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਅੱਛਾ ਕੰਮ ਹੋ ਰਿਹਾ ਤੇ ਉਹ ਪਰਸਨਲੀ ਸਾਨੂੰ ਆ ਕੇ ਇਨਫੋਰਮੇਸ਼ਨ ਦਿੰਦੇ ਹੈ। ਨਾ ਕਿ ਸਿਰਫ ਉਹਨਾਂ ਦੇ ਤਹਿਤ ਜਿਹੜੇ ਕਿ ਨਸ਼ਾ ਵੇਚਦੇ ਹੈਗੇ ਆ, ਉਹਨਾਂ ਲਈ ਵੀ ਜਿਹੜੇ ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਕਰਵਾਉਣਾ ਚਾਹੁੰਦੇ ਆ, ਜਿਹੜੇ ਕੋਈ ਨਸ਼ਾ ਐਡਿਕਟ ਹੈਗੇ ਆ, ਉਹਨਾਂ ਲਈ ਵੀ ਸਾਨੂੰ ਪਬਲਿਕ ਆ ਕੇ ਜਾਣਕਾਰੀ ਬਹੁਤ ਦੇ ਰਹੀ ਹੈ।
ਸਰ, ਕੋਈ ਨਵੇਂ ਨੰਬਰ ਜਾਂ ਕੋਈ ਪੁਰਾਣੇ ਨੰਬਰ ਜਿਹੜੇ ਹੈਗੇ ਆ ਉਹ ਜਾਰੀ ਕਰ ਸਕਦੇ ਹੋ, ਦੱਸਿਓ ਮਾੜਾ ਜਿਹਾ।
ਉਹ ਜੀ ਜਿਹੜਾ ਆਪਣੀ ਸੇਫ ਹੈਲਪਲਾਈਨ ਹੈਗੀ ਹੈ, ਤੁਸੀਂ ਉਸ ਦੇ ਉੱਤੇ ਜਿਹੜਾ ਹੈਗਾ WhatsApp message ਕਰ ਸਕਦੇ ਹੋ। ਉਹਦਾ ਜਿਹੜਾ ਹੈਗਾ 9779100200 ਇਹ ਨੰਬਰ ਹੈਗਾ, ਇਸ ਦੇ ਉੱਤੇ ਕੋਈ ਵੀ WhatsApp message ਕਰ ਸਕਦੇ ਹੋ।
ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਆਪ ਜੀ ਦੇ ਜਿਹੜੇ ਵਡਮੁੱਲੇ ਵਿਚਾਰ ਨੇ, ਉਹ ਮਾਨਯੋਗ ਏਡੀਜੀਪੀ ਸਾਹਿਬ ਨੇ ਨੋਟ ਕਰ ਲਏ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ। ਤੇ ਮੈਂ ਸਾਡੇ ਜ਼ਿਲ੍ਹੇ ਦੇ ਵਿੱਚ ਸ਼੍ਰੀ ਏਐਸ ਰਾਏ ਜੀ, ਏਡੀਜੀਪੀ ਟ੍ਰੈਫਿਕ ਸਾਡੇ ਜ਼ਿਲ੍ਹੇ 'ਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਸਾਡੇ ਪੰਜ ਸਰਪੰਚ ਸਾਹਿਬਾਨ ਜਿਹੜੇ ਮੋਤਬਰ ਵਿਅਕਤੀਆਂ ਦੇ ਰੂਬਰੂ ਹੋਏ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਉਹ ਸੁਝਾਅ ਤੁਸੀਂ ਸਰਪੰਚ ਸਾਹਿਬ ਦੇ ਖਾਸ ਕਰਕੇ ਇੱਥੇ ਬੜੇ ਅੱਛੇ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਆਪਣੀ ਸਮਾਜਿਕ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜੇ ਕੋਈ ਬੰਦਾ ਇਸ ਦਲਦਲ 'ਚ ਫਸ ਗਿਆ ਹੈਗਾ, ਉਹਦਾ ਇਹੀ ਇੱਕ ਪੁਲਿਸ ਵਾਲਾ ਸੋਲੂਸ਼ਨ ਨਹੀਂ ਹੈਗਾ ਕਿ ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਉਹਨੂੰ ਵਾਪਸ ਸਮਾਜ ਦੇ ਵਿੱਚ ਲੈ ਕੇ ਆਉਣਾ। ਉਹ ਜਿਹੜਾ ਵੀ ਬੰਦਾ ਇਸ ਦੀ ਆਦਤ 'ਚ ਫਸ ਜਾਂਦਾ, ਜਿਹਨੂੰ ਵੀ ਇਹਦੀ ਲਤ ਲੱਗ ਜਾਂਦੀ ਹੈ, ਉਹ ਬੰਦਾ ਜਾਨਵਰ ਦੀ ਤਰ੍ਹਾਂ ਬਣ ਜਾਂਦਾ ਹੈ। ਉਸ ਮੱਤ ਨੂੰ, ਜਿਹੜੀ ਮਾੜੀ ਮੱਤ ਉਹਦੇ ਉੱਤੇ ਹਾਵੀ ਹੋ ਜਾਂਦੀ ਹੈ, ਉਸ ਮੱਤ ਨੂੰ ਠੀਕ ਕਰਨਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਉਹ ਇਕੱਲੀ ਉਹ ਮੱਤ ਨੂੰ ਪੁਲਿਸ ਖਤਮ ਨਹੀਂ ਕਰ ਸਕਦੀ ਹੈ। ਪੁਲਿਸ ਉਹਨੂੰ ਟੈਂਪਰੇਰੀ ਜੇਲ੍ਹ 'ਚ ਪਾ ਦੇਗੀ, ਪਰ ਫਿਰ ਕਿੰਨੀ ਦੇਰ ਆਪਾਂ ਉਹ ਬੰਦੇ ਨੂੰ ਜੇਲ੍ਹ 'ਚ ਰੱਖਾਂਗੇ? ਨਾਲੇ ਇਹ ਕੋਈ ਇਹ ਨਹੀਂ ਵੀ ਉਹ ਬੰਦਾ ਆਪਣਾ ਪਰਾਇਆ ਹੈਗਾ, ਉਹ ਹੈਗਾ ਤਾਂ ਆਪਣਾ ਹੀ ਬੰਦਾ ਨਾ। ਉਹਨੂੰ ਆਪਾਂ ਕਿਵੇਂ ਆਪਣੇ ਬੰਦਿਆਂ ਨੂੰ ਜੇਲ੍ਹ 'ਚ ਬੰਦ ਕਰ ਕਰਕੇ ਆਪਾਂ ਕਿਵੇਂ ਸਮਾਜ ਚਲਾਵਾਂਗੇ? ਸੋ ਉਹ ਬੰਦਿਆਂ ਨੂੰ ਜਿਹੜਾ ਇਸ ਦਲਦਲ ਚੋਂ ਕੱਢਣਾ, ਉਹਦੇ 'ਚ ਮੈਨੂੰ ਜਾਪਦਾ ਜਿੱਥੇ ਐਸਐਸਪੀ ਸਾਹਿਬ ਨੇ ਰੀਹੈਬਿਲਿਟੇਸ਼ਨ ਸੈਂਟਰਾਂ ਦੀ ਗੱਲ ਕੀਤੀ ਆ, ਉਹ ਵੀ ਜ਼ਰੂਰੀ ਨੇ, ਪਰ ਬੈਸਟ ਰੀਹੈਬਿਲਿਟੇਸ਼ਨ ਹੁੰਦੀ ਆ ਉਸ ਬੰਦੇ ਦੀ ਪਰਿਵਾਰ ਦੇ ਵਿੱਚ ਇਹੋ ਜਿਹਾ ਮਾਹੌਲ ਪ੍ਰੋਵਾਈਡ ਕਰਨਾ, ਇਹੋ ਜਿਹਾ ਉਹ ਕਰਨਾ, ਉਹਦੇ ਨਾਲ ਬਿਹੇਵ ਕਰਨਾ ਕਿ ਉਹ ਵਾਪਸ ਇਨਸਾਨੀਅਤ 'ਚ ਆ ਜਾਵੇ। ਇਹਦੇ ਲਈ ਵੀ ਮੈਂ ਤੁਹਾਡਾ ਸਹਿਯੋਗ ਮੰਗਾਂਗਾ। ਖੇਡਾਂ ਦੀ ਗੱਲ, ਸਕੂਲ ਦੇ ਵਿੱਚ ਐਜੂਕੇਸ਼ਨ ਦੀ ਗੱਲ ਬਹੁਤ ਅੱਛੀ ਹੈ, ਆਪਾਂ ਇਹਦੇ ਤੇ ਵੀ ਵਿਚਾਰ ਕਰਾਂਗੇ ਔਰ ਸਰਕਾਰ ਨੂੰ ਇਹਦੇ ਬਾਰੇ ਵੀ ਸੁਝਾਅ ਦੇਵਾਂਗੇ। ਖੇਡਾਂ ਦਾ ਇਹ ਹੁੰਦਾ ਕਿ ਖੇਡਾਂ ਨਾਲ ਆਪਣੀ ਜਿਹੜਾ ਸਰੀਰਕ ਪੱਖੋਂ ਆਪਣੇ ਖੇਡਾਂ ਨਾਲ ਆਪਣੇ ਜਿਹੜੇ ਸਰੀਰ ਦੇ ਵਿੱਚ ਐਨਰਜੀ ਆ, ਉਹ ਯੂਟਿਲਾਈਜ਼ ਹੋ ਜਾਂਦੀ ਆ ਔਰ ਆਪਣਾ ਮਾਈਂਡ ਵੀ ਰਿਲੈਕਸ ਹੋ ਜਾਂਦਾ ਔਰ ਆਪਣੇ ਵਿਚਾਰ ਵੀ ਅੱਛੇ ਹੋ ਜਾਂਦੇ ਨੇ। ਸੋ ਖੇਡਾਂ ਇੱਕ ਬਹੁਤ ਜ਼ਰੂਰੀ ਅੰਗ ਨੇ ਆਪਣੇ ਜੀਵਨ ਦੀਆਂ। ਇਹਦੇ ਬਾਰੇ ਵੀ ਸਰਕਾਰ ਨੂੰ ਦੱਸਿਆ ਜਾਏਗਾ ਔਰ ਇਹਦੇ ਬਾਰੇ ਵੀ, ਕਿਉਂਕਿ ਅੱਜ ਇਹ ਤੁਹਾਡੇ ਨਾਲ ਬਚਨ ਵਿਚਾਰ ਕਰਨ ਦਾ ਇਹੀ ਪਰਪਸ ਸੀਗਾ ਵੀ ਇਹ ਤੁਹਾਡੇ ਨਾਲ ਸਾਂਝੀ ਕਰੀਏ ਵੀ ਇਹ ਆਪਣੀ ਸਾਰਿਆਂ ਦੀ ਜੰਗ ਆ, ਇਹ ਇੱਕ ਇਕੱਲੀ ਆਪਣੀ ਪੁਲਿਸ ਦੀ ਜੰਗ ਨਹੀਂ, ਤੁਹਾਡੇ ਸਾਰਿਆਂ ਦਾ ਇਹਦੇ 'ਚ ਸਹਿਯੋਗ ਹੈਗਾ ਔਰ ਬਹੁਤ ਵੱਡਾ ਸਹਿਯੋਗ ਹੈਗਾ, ਕਿਉਂਕਿ ਉਹ ਆਪਣੇ ਹੀ ਬੱਚੇ ਨੇ ਜਿਹੜੇ ਇਸ ਦਲਦਲ 'ਚ ਫਸ ਜਾਂਦੇ ਆ। ਧੰਨਵਾਦ, ਜੈ ਹਿੰਦ।